wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਸ਼੍ਰੋਮਣੀ akali dal ਦੇ ਆਗੂ ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਅਦਾਲਤ ਨੇ ਇੱਕ ਵਾਰ ਫਿਰ ਤੋਂ ਮਜੀਠੀਆ ਦੀ ਨਿਆਇਕ ਹਿਰਾਸਤ ਦੇ ਵਿੱਚ ਵਾਧਾ ਕਰ ਦਿੱਤਾ ਹੈ। ਹੁਣ ਉਹਨਾਂ ਨੂੰ 2 ਅਗਸਤ ਤੱਕ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਮਜੀਠੀਆ ਦੇ ਵਕੀਲਾਂ ਵੱਲੋਂ ਮੋਹਾਲੀ ਦੇ ਵਿੱਚ ਵਧੀਕ ਜ਼ਿਲ੍ਹਾ ਸੈਸ਼ਨ ਜੱਜ ਹਰਦੀਪ ਸਿੰਘ ਦੀ ਅਦਾਲਤ ਦੇ ਵਿੱਚ ਮਜੀਠੀਆ ਨੂੰ ਜ਼ਮਾਨਤ ਦੇਣ ਦੀ ਅਰਜ਼ੀ ਸਮੇਤ ਮਜੀਠੀਆ ਦੀ ਨਾਭਾ ਜੇਲ੍ਹ ਦੇ ਵਿੱਚ ਔਰੰਜ ਸੁਰੱਖਿਆ ਦੇ ਮੱਦੇਨਜ਼ਰ ਬੈਰਕ ਬਦਲਣ ਦੀ ਮੰਗ ਕੀਤੀ ਗਈ ਸੀ। ਇਸ ਸੰਬੰਧ ਦੇ ਵਿੱਚ ਦਿੱਤੀ ਅਰਜ਼ੀ ਤੇ ਮੁੜ ਤੋਂ ਅੱਜ ਸੁਣਵਾਈ ਹੋਈ ਹੈ। ਦੁਪਹਿਰ ਲਗਭਗ 1:30 ਵਜੇ, 1:45 ਵਜੇ ਤੱਕ ਇਹ ਸੁਣਵਾਈ ਹੋਈ ਹੈ। ਇਸ ਦੇ ਵਿੱਚ ਮੋਹਾਲੀ ਦੀ ਅਦਾਲਤ ਵੱਲੋਂ ਜ਼ਮਾਨਤ ਅਰਜ਼ੀ ਤੇ ਅਗਲੀ ਸੁਣਵਾਈ 30 ਜੁਲਾਈ ਨੂੰ ਕਰਨ ਦੇ ਹੁਕਮ ਦਿੱਤੇ ਨੇ, ਜਦਕਿ ਜੇਲ੍ਹ ਬੈਰਕ ਬਦਲਣ ਦੀ ਸੁਣਵਾਈ 2 ਅਗਸਤ ਨੂੰ ਹੁਣ ਹੋਵੇਗੀ। ਇਸ ਦਿਨ ਮਜੀਠੀਆ ਨੂੰ ਮੁੜ ਸੁਣਵਾਈ ਅਦਾਲਤ ਦੇ ਵਿੱਚ ਪੇਸ਼ ਕੀਤੇ ਜਾਣਾ ਹੈ। ਸੋ ਅੱਜ ਦੀ ਸੁਣਵਾਈ ਦੇ ਵਿੱਚ ਮਜੀਠੀਆ ਦੇ ਵਕੀਲ ਵੱਲੋਂ ਅਰਸ਼ਦੀਪ ਕਲੇਰ ਵੱਲੋਂ ਦਮਨਵੀਰ ਸੋਬਤੀ, ਹਰਨੀਤ ਸਿੰਘ ਧਨੋਆ ਪੇਸ਼ ਹੋਏ, ਜਦਕਿ ਵਿਜੀਲੈਂਸ ਵਿਭਾਗ ਦੇ ਵੱਲੋਂ ਸਰਕਾਰੀ ਵਕੀਲ ਪ੍ਰੀਤਇੰਦਰ ਸਿੰਘ ਅਤੇ ਫੇਰੀ ਸੋਫਤ ਪੇਸ਼ ਹੋਏ ਨੇ। ਤੁਹਾਨੂੰ ਦੱਸ ਦਈਏ, ਅੱਜ ਅਦਾਲਤ ਨੇ ਇੱਕ ਵਾਰ ਫਿਰ ਤੋਂ 2 ਅਗਸਤ ਤੱਕ ਵਿਕਰਮ ਮਜੀਠੀਆ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਇਸ ਮਾਮਲੇ ਦੇ ਵਿੱਚ ਮਜੀਠੀਆ ਦੇ ਵਕੀਲ ਅਰਸ਼ਦੀਪ ਕਲੇਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਦੇਖੋ, ਅੱਜ ਮਾਨਯੋਗ ਮੋਹਾਲੀ ਦੀ ਅਦਾਲਤ ਦੇ ਵਿੱਚ ਬਿਕਰਮ ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਦੋ ਐਪਲੀਕੇਸ਼ਨਸ ਕੰਸੀਡਰੇਸ਼ਨ ਵਾਸਤੇ ਰੱਖੀਆਂ ਗਈਆਂ ਸੀ। ਇੱਕ ਜਿਹੜੀ ਉਹਨਾਂ ਦੀ ਬੈਰਕ ਚੇਂਜ ਹੈ, ਦੂਜੀ ਬੇਲ ਐਪਲੀਕੇਸ਼ਨ। ਬੈਰਕ ਚੇਂਜ ਦੀ ਐਪਲੀਕੇਸ਼ਨ ਚ ਲਾਸਟ ਡੇਟ ਤੇ ਕੋਰਟ ਨੇ ਡਾਇਰੈਕਟ ਕੀਤਾ ਸੀ ਡੀਜੀਪੀ ਪ੍ਰਿਜ਼ਨਸ ਨੂੰ ਕਿ ਉਹ ਸਾਰੀ ਚੀਜ਼ਾਂ ਨੂੰ ਅਸੈਸ ਕਰਕੇ ਕੋਰਟ ਦੇ ਵਿੱਚ ਰਿਪਲਾਈ ਫਾਈਲ ਕਰਨਗੇ ਕਿ ਕੀ ਜੇਲ ਮੈਨੂਅਲ ਔਰ ਖਾਸ ਕਰਕੇ ਜਿਹੜਾ ਉਹਦਾ ਸੈਕਸ਼ਨ 20 ਹੈ, ਕਿ ਜੇਲ ਡਿਪਾਰਟਮੈਂਟ ਉਹਨੂੰ ਕੰਪਲਾਈ ਕਰ ਰਿਹਾ। ਅੱਜ ਉਹਦੇ ਬਾਬਤ ਡੀਜੀਪੀ ਪ੍ਰਿਜ਼ਨਸ ਦਾ ਰਿਪਲਾਈ ਇੱਕ ਸੀਲਡ ਇਨਵੈਲਪ ਦੇ ਵਿੱਚ ਕੋਰਟ ਦੇ ਵਿੱਚ ਉਹਨਾਂ ਨੇ ਫਾਈਲ ਕੀਤਾ ਤੇ ਸਟੇਟ ਨੇ ਰਿਕੁਐਸਟ ਕੀਤੀ ਹੈ ਕਿ ਇਹਨੂੰ ਸੀਕ੍ਰੀਟ ਡਾਕੂਮੈਂਟ ਰੱਖਿਆ ਜਾਵੇ। ਸੋ ਉਹ ਫਾਈਲ ਦਾ ਪਾਰਟ ਬਣਾ ਲਿਆ ਗਿਆ ਹੈ। ਪਰ ਅਸੀਂ ਨਾਲ ਹੀ ਕੋਰਟ ਨੂੰ ਰਿਕੁਐਸਟ ਕੀਤੀ ਹੈ ਕਿ ਸਾਨੂੰ ਉਹਦੀ ਕਾਪੀ ਮਿਲਣੀ ਚਾਹੀਦੀ। ਅਗਰ ਇਸ ਤੇ ਕੋਈ ਬਹਿਸ ਹੋਣੀ ਹੈ, ਅਗਰ ਇਹ ਤੇ ਅੰਡਰ ਕੰਸੀਡਰੇਸ਼ਨ ਹੈ, ਤਾਂ ਸਾਨੂੰ ਇਹਦੀ ਕਾਪੀ ਮਿਲਣੀ ਚਾਹੀਦੀ ਹੈ। ਸੋ ਅਸੀਂ ਹੁਣ ਉਹਦੀ ਕਾਪੀ ਲਈ ਅਪਲਾਈ ਕੀਤਾ, ਜੋ ਕੋਰਸ ਹੈ ਉਹਦੀ ਕਾਪੀ ਸਾਨੂੰ ਮਿਲ ਕੇ ਹੁਣ ਅਗਲੀ ਤਾਰੀਖ ਜਿਹੜੀ ਬੈਰਕ ਵਾਲੇ ਮਾਮਲੇ ਤੇ ਬਹਿਸ ਤੇ ਹੈ, ਉਹ 2 ਤਰੀਕ ਰੱਖੀ ਗਈ ਹੈ। 2 ਅਗਸਤ। ਦੋ ਤੇ ਜਿਹੜੀ ਦੂਜੀ ਬੇਲ ਐਪਲੀਕੇਸ਼ਨ ਅੱਜ ਮਜੀਠੀਆ ਸਾਹਿਬ ਦੀ ਸੀ, ਤੁਸੀਂ ਦੇਖੋ ਵੀ ਪਹਿਲਾਂ 1 ਤਰੀਕ ਲਈ ਹਫਤੇ ਦੀ ਵਿਜੀਲੈਂਸ ਨੇ, ਅਗਲੀ ਤਰੀਕ ਤੇ ਆ ਕੇ ਫੇਰ ਰਿਕੁਐਸਟ ਕੀਤੀ ਜੀ ਸਾਨੂੰ ਰਿਪਲਾਈ ਲਈ ਹਫਤਾ ਹੋਰ ਚਾਹੀਦਾ, ਫਿਰ 2 ਦਿਨ ਦਾ ਸਮਾਂ ਮਿਲਿਆ। ਅੱਜ ਵੀ 1:30 ਵਜੇ ਇਸ ਕੇਸ ਦੀ ਸੁਣਵਾਈ ਹੋਣੀ ਸੀ, ਇਹਨਾਂ ਨੇ ਰਿਪਲਾਈ ਫੇਰ 2:30 ਵਜੇ ਤੱਕ ਲਿਆਂਦਾ, ਨੂੰ ਵੀ ਵੇਟ ਕਰ ਫੇਰ ਵਿਜੀਲੈਂਸ ਦਾ ਰਿਪਲਾਈ ਅੱਜ ਜਿਹੜਾ ਫਾਈਲ ਹੋਇਆ। ਸੋ ਹੁਣ ਉਹ ਜਿਹੜਾ ਵਿਜੀਲੈਂਸ ਦਾ ਰਿਪਲਾਈ ਆ ਗਿਆ, ਸੋ ਹੁਣ ਇਹਦੇ ਚ ਬਹਿਸ ਦੇ ਲਈ 30th ਰੱਖੀ ਗਈ ਹੈ। ਇਨ ਦਾ ਮੀਨ ਟਾਈਮ ਅਗਰ ਅਸੀਂ ਉਸ ਰਿਪਲਾਈ ਦਾ ਕੋਈ ਰੀਜੁਆਇੰਡਰ ਫਾਈਲ ਕਰਨਾ ਹੈ, ਅਸੀਂ 30 ਤਰੀਕ ਤੋਂ ਪਹਿਲਾਂ ਐਡਵਾਂਸ ਕਾਪੀ ਦੇ ਦਿਆਂਗੇ। ਔਰ ਆਹੀ ਚੀਜ਼ ਸਟੇਟ ਨੂੰ ਵੀ ਕਹੀ ਗਈ ਸੀ, ਕਿਉਂਕਿ ਜਿਹੜਾ ਅੱਜ ਰਿਪਲਾਈ ਫਾਈਲ ਹੋਣਾ ਸੀ, ਇਹਦੀ ਇਹਨਾਂ ਨੇ ਸਾਨੂੰ ਐਡਵਾਂਸ ਕਾਪੀ ਦੇਣੀ ਸੀ, ਜੋ ਨਹੀਂ ਦਿੱਤੀ ਗਈ।
ਅੱਜ ਕੋਰਟ ਦੇ ਵਿੱਚ ਹੀ ਸਾਨੂੰ ਰਿਪਲਾਈ ਦੀ ਕਾਪੀ ਦਿੱਤੀ ਗਈ ਹੈ। ਸੋ ਅਸੀਂ ਉਹਨੂੰ ਹੁਣ ਪੜ੍ਹ ਕੇ ਉਹਦੇ 'ਚ ਜੇ ਕੋਈ ਜਵਾਬ ਦੇਣਾ ਹੈ, ਉਹ 30 ਤਰੀਕ ਤੋਂ ਪਹਿਲਾਂ ਐਡਵਾਂਸ ਕਾਪੀ ਦੇ ਨਾਲ ਕੋਰਟ 'ਚ ਫਾਈਲ ਕਰ ਦਿਆਂਗੇ। ਤੇ 30 ਤਰੀਕ ਨੂੰ ਹੁਣ ਬਿਕਰਮ ਮਜੀਠੀਆ ਸਾਹਿਬ ਦੀ ਜਿਹੜੀ ਬੇਲ ਹੈ, ਇਹਦੇ 'ਚ ਬਹਿਸ ਹੋਏਗੀ ਤੇ ਸਵੇਰੇ 10 ਵਜੇ ਦੇ ਟਾਈਮ ਕੋਰਟ ਨੇ ਰੱਖਿਆ ਕਿ 30 ਤਰੀਕ ਨੂੰ ਇਸ ਬੇਲ ਦੇ ਵਿੱਚ ਹੁਣ ਬਹਿਸ ਹੋਏਗੀ।